ਮੈਂਬਰ ਪਾਰਲੀਮੈਂਟ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਵਿਚਾਰ aam aadmi party ਦੇ ਧਰਮ ਜਰਨੈਲ, ਉਹ ਗਰਾਊਂਡ ਦੇ ਵਿੱਚ ਸਾਡੇ ਨਾਲ ਖਿਡਾਰੀਆਂ ਦੇ ਨਾਲ, ਕਿਉਂਕਿ ਗਰਾਊਂਡ ਦੀ ਮੁਲਾਕਾਤ ਗੱਲਾਂ ਸਾਂਝੀਆਂ ਕਰ ਰਹੇ ਨੇ।
ਮਿਹਰਬਾਨੀ। ਪਲੀਜ਼। ਸਭ ਤੋਂ ਪਹਿਲਾਂ ਮੈਂ ਕਹੇਰੂ ਪਿੰਡ ਦੀ ਪੰਚਾਇਤ ਨੂੰ, ਯੂਥ ਸਪੋਰਟਸ ਕਲੱਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਮਾਂ ਖੇਡ ਕਬੱਡੀ ਨੂੰ ਉਹਨਾਂ ਨੇ ਜਿੰਦਾ ਰੱਖਿਆ ਹੋਇਆ ਹੈ। ਸਭ ਤੋਂ ਵੱਡੀ ਗੱਲ, ਮੈਂ ਇੱਕ ਗੱਲ ਕਲੀਅਰ ਕਰਦਾ ਕਿ ਕਦੇ ਵੀ ਮੈਂ ਟੂਰਨਾਮੈਂਟ ਤੇ ਜਾ ਕੇ ਗਰਾਊਂਡ ਦੇ ਵਿੱਚ ਮੈਂ ਕਦੇ ਕੋਈ ਰਾਜਨੀਤਿਕ ਗੱਲ ਨਹੀਂ ਬੋਲਦਾ, ਕਿਉਂਕਿ ਇਹ ਪਵਿੱਤਰ ਗਰਾਊਂਡ ਹੈ, ਸਾਂਝਾ ਗਰਾਊਂਡ ਹੈ। ਰਾਜਨੀਤਿਕ ਗੱਲਾਂ ਕਰਨ ਵਾਸਤੇ ਆਪਾਂ ਕਦੇ ਫੇਰ ਅਲੱਗ ਮੰਚ, ਕੋਈ ਹੋਰ ਸਟੇਜ ਤੇ ਗੱਲ ਕਰ ਲਾਂਗੇ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਉਹਨਾਂ ਮੁੰਡਿਆਂ ਨੂੰ ਜਿਹੜੇ ਕਬੱਡੀ ਖੇਡ ਰਹੇ ਨੇ। ਫਸਟ ਸੈਕਿੰਡ ਦੀ ਗੱਲ ਨਹੀਂ ਹੁੰਦੀ, ਟੀਮਾਂ ਹਾਰ ਜਾਣ ਕੋਈ ਪ੍ਰੋਬਲਮ ਨਹੀਂ, ਕਬੱਡੀ ਖੇਡ ਨਹੀਂ ਹਾਰਨੀ ਚਾਹੀਦੀ। ਜਿਹੜੇ ਫਸਟ ਆਉਣਗੇ ਉਹਨਾਂ ਨੂੰ ਵਧਾਈ ਤੇ ਨਾਲ ਇੱਕ ਛੋਟੀ ਜਿਹੀ ਸਲਾਹ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ ਸਭ ਤੋਂ ਵੱਡਾ ਯੋਗਦਾਨ ਸੈਕਿੰਡ ਤੇ ਥਰਡ ਵਾਲੇ ਦਾ ਹੁੰਦਾ, ਜੇ ਨਾ ਹੁੰਦੇ ਤਾਂ ਮੁਕਾਬਲਾ ਨਹੀਂ ਹੋਣਾ। ਕਈ ਵਾਰੀ ਕੋਈ ਟੀਮ ਇੱਥੇ ਹਾਰ ਜਾਂਦੀ ਹੈ, ਅਗਲੇ ਪਿੰਡ ਜਿੱਤ ਜਾਂਦੀ ਹੈ, ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ।
ਇਹਨਾਂ ਮੁੰਡਿਆਂ ਨੇ ਸਰੀਰ ਕਮਾਏ ਹੋਏ ਨੇ। ਇਹਨਾਂ ਮੁੰਡਿਆਂ ਨੇ ਅੱਜ ਦੇ ਇਸ, ਹਾਲਾਂਕਿ ਪੰਜਾਬ ਦੀ ਤੁਹਾਨੂੰ ਪਤਾ ਹੈ ਜਵਾਨੀ ਦਲਦਲ ਨਾਲ ਫਸੀ ਹੋਈ ਹੈ, ਪਰ ਫਿਰ ਵੀ ਇਹਨਾਂ ਨੇ ਚਿੱਕੜ ਦੇ ਵਿੱਚ ਕਮਲ ਉਗਾਏ ਹੋਏ ਨੇ। ਇਹਨਾਂ ਦੀ ਤਾੜੀਆਂ ਮਾਰ ਦਿਓ ਇੱਕ ਵਾਰੀ ਇਹਨਾਂ ਸਰੀਰਾਂ ਨੂੰ। ਡੌਲਿਆਂ ਦੇ ਜਿਹੜੇ ਟੈਟੂ ਨੇ, ਉਹਦੇ ਵਾਸਤੇ ਡੌਲਾ ਵੀ ਚਾਹੀਦਾ। ਸੋ ਇਹ ਸਮੈਕਾਂ ਨਾਲ ਆ ਜਿਹੜੇ ਗੋਲੀਆਂ ਨਾਲ ਉਹ ਤਾਂ ਕੀੜਾ ਵੀ ਨਹੀਂ ਛਪਦਾ ਹੈ ਡੌਲੇ ਨੇ। ਸੋ ਮੈਂ ਇੱਕ ਗੱਲ ਦੀ ਹੋਰ ਤੁਹਾਨੂੰ ਵਧਾਈ ਦਿੰਦਾ, ਸਰਪੰਚ ਸਾਹਿਬ ਬੈਠੇ ਨੇ, ਕਿ ਤੁਹਾਡੇ ਪਿੰਡ ਦੀ ਪੰਚਾਇਤ, ਤੁਹਾਡੇ ਪਿੰਡ ਦਾ ਏਕਾ ਜਿਹੜਾ ਉਹ ਇੰਨਾ ਵਧੀਆ ਕਿ ਸਰਪੰਚ ਸਾਹਿਬ, ਬਹੁਤ ਸਾਰੇ ਪ੍ਰੋਜੈਕਟ ਇੱਥੇ ਤੁਸੀਂ, ਤੁਹਾਡਾ ਕਿੰਨਾ ਸੋਹਣਾ ਗਰਾਊਂਡ ਹੈ, ਇਹਦੇ ਵਿੱਚ ਫੁਹਾਰੇ ਲੱਗੇ ਹੋਏ ਨੇ, ਤੁਹਾਡੇ ਕੋਲ ਹਾਈ ਜੰਪ ਦਾ, ਲੌਂਗ ਜੰਪ ਦਾ ਗੱਦਾ ਹੈ, ਤੁਸੀਂ ਪਰਾਲੀ ਦਾ ਪ੍ਰੋਜੈਕਟ ਲਿਆਂਦਾ ਹੈ, ਬਹੁਤ ਕੁਝ ਕੀਤਾ ਹੋ। ਸੋ ਸਰਪੰਚ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਊਂਗਾ। ਦੇਖੋ, ਜੇ ਏਕਾ ਰੱਖੋਗੇ ਉਹੀ ਪਿੰਡ ਕਾਮਯਾਬ ਹੋਣਗੇ ਜਿਹੜੇ ਏਕਾ ਰੱਖਣਗੇ। ਇਕੱਠੇ ਰਹੋ, ਇਕੱਠੇ ਰਹੋ, ਨਹੀਂ ਤਾਂ ਕੀ ਹੁੰਦਾ, ਮੇਰੇ ਕੋਲ ਆਉਂਦੇ ਆ ਕਈ, ਆਹ ਪੈਸੇ ਚਾਹੀਦੇ ਨੇ ਜੀ, ਇੰਨੇ ਪੈਸੇ ਚਾਹੀਦੇ ਜੀ। ਮੈਂ ਕਿਹਾ ਵੀ ਪੰਚਾਇਤ ਤੋਂ ਪਤਾ, ਪੰਚਾਇਤ ਤੋਂ ਫਿਰ ਦੂਰ ਹੋਏ ਜੀ।
ਦੂਜੀ ਵੀ ਹੁੰਦੀ ਹੈ, ਉਹ ਨਹੀਂ ਦਿਖਦੇ ਜੀ।
ਸੋ ਇਹ ਚੰਗੀਆਂ ਗੱਲਾਂ ਨਹੀਂ, ਪਿੰਡ ਵਾਸਤੇ ਸਾਰੇ ਇਕੱਠੇ ਹੋਇਓ। ਬਾਕੀ ਰਾਜਨੀਤਿਕ ਪਾਰਟੀਆਂ ਅਲੱਗ ਅਲੱਗ ਜਦੋਂ ਵੋਟਾਂ ਲੈਂਦੇ, ਉਹਨਾਂ ਜਿਹੜਾ ਮਰਜ਼ੀ ਸਾਥ ਦਿਓ, ਉਹ ਤੁਹਾਡਾ ਆਪਣੀ ਪਸੰਦ ਹੈ। ਪਰ ਜਦੋਂ ਪਿੰਡਾਂ ਦੇ ਵਿੱਚ
ਪਿੰਡ ਪਿੰਡ ਨਾਲ ਵਿੱਚ ਹੋਵੇ, ਇਕੱਠੇ ਰਿਹਾ ਕਰੋ,
ਕਿਉਂਕਿ ਪਿੰਡਾਂ ਦੇ ਧੜੇ ਹੋ ਗਏ, ਟੂਰਨਾਮੈਂਟ ਦੋ ਦੋ ਤਿੰਨ ਤਿੰਨ ਹੋਣ ਲੱਗੇ, ਇੱਕ ਪਹਿਲੇ ਧੜੇ ਦਾ, ਇੱਕ ਦੂਜੇ ਧੜੇ ਦਾ, ਤੇ ਦੀਵਾਲੀਆਂ ਵੀ ਐਂ ਕਰਦੀਆਂ ਆ, ਪਹਿਲੇ ਧੜੇ ਦੀਵਾਲੀ ਆ, ਦੂਜੇ ਦੀਵਾਲੀ, ਸਹਿਰੇ ਵੀ ਆ, ਪਹਿਲੇ ਧੜੇ ਦਾ ਸਹਿਰਾ ਦੂਜੇ ਦਾ। ਸਾਡੇ ਪਿੰਡਾਂ ਦਾ ਤਾਂ ਚਾਰ ਪੰਜ ਪਿੰਡ ਸਿਰੇ ਵੀ ਐਵੇਂ ਆ, ਪਹਿਲੇ ਧੜੇ ਦਾ, ਦੂਜੇ ਦਾ।
ਮੈਂ ਕਿਹਾ ਓਏ ਜਿਉਂਦੇ ਤਾਂ ਇਕੱਠੇ ਗਏ ਤੇ ਸਾਰੇ ਇੱਕ ਇੱਕ ਥਾਂ ਲਾ ਲਓ।
ਇਹ ਕਰ ਰੱਖਿਓ। ਕੁਝ ਪਿੰਡ ਦੀਆਂ ਮੰਗਾਂ ਨੇ, ਸਰਪੰਚ ਸਾਹਿਬ ਨੇ ਮੈਨੂੰ ਕਿਹਾ, ਇੱਕ ਤਾਂ ਸਕੂਲ ਦੇ ਵਿੱਚ ਕਮਰੇ ਜਿਹੜੇ ਨੇ ਉਹ ਪੁਰਾਣੇ ਹੋ ਗਏ, ਉਹਨਾਂ ਨੂੰ ਨਵੇਂ ਕਮਰੇ ਪਾਉਣੇ ਨੇ। ਸੋ ਇਸ ਕੰਮ ਲਈ ਐਜੂਕੇਸ਼ਨ ਵਾਸਤੇ, ਸਕੂਲ ਵਾਸਤੇ ਸਾਡੀ ਜਾਨ ਵੀ ਹਾਜ਼ਰ ਹੈ। ਤੁਸੀਂ ਜਿੰਨੇ ਪੈਸੇ ਮੰਗੋਗੇ ਸਰਪੰਚ ਸਾਹਿਬ ਤੁਹਾਡੇ ਖਾਤੇ 'ਚ ਆ ਜਾਣਗੇ। ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ, 6 ਪਿੰਡ ਦੇ ਸਕੂਲ ਵਾਸਤੇ 20 ਲੱਖ ਰੁਪਇਆ, 6 ਕਮਰੇ ਪਵਾਏ ਤੇ ਸਕੂਲ ਦੇ ਵਿੱਚ ਜਦੋਂ ਕਮਰੇ ਪੈ ਜਾਂਦੇ ਨੇ, ਮੈਂ ਨਾਮ ਵੀ ਆਪਣਾ ਲਿਖਦਾ ਨਹੀਂ ਪੱਥਰ ਤੇ, ਨਾਮ ਵੀ ਮਜ਼ਦੂਰਾਂ ਦਾ ਲਿਖਦਾ ਜਿਹਨਾਂ ਨੇ ਕਮਰੇ ਪਾਏ ਨੇ। ਸੋ ਇਸ ਗੱਲ ਲਈ ਤੁਹਾਨੂੰ ਵਧਾਈ ਕਿ ਤੁਸੀਂ ਬਹੁਤ ਏਕਾ ਰੱਖਿਆ ਹੋਇਆ ਪਿੰਡ 'ਚ। ਜਿੰਨੇ ਵੀ ਇਸ ਵਕਤ ਵੱਖ ਵੱਖ ਪਾਰਟੀਆਂ ਦੇ ਨੁਮਾਇੰਦੇ ਆਏ ਨੇ, ਗੋਲਡੀ ਜਿਹੜੇ ਕਿ ਨਵੇਂ ਨਵੇਂ ਤੁਹਾਡੇ ਧੂਰੀ ਤੋਂ ਐਮਐਲਏ ਬਣੇ, ਉਹ ਵੀ ਬੈਠੇ ਆ, ਔਰ ਸਾਰਿਆਂ ਨੂੰ ਇਹ ਰਾਜਨੀਤਿਕ ਜਦੋਂ ਵੋਟਾਂ ਤੋਂ ਬਾਅਦ ਜੇ ਆਪਾਂ ਇਕੱਠੇ ਰਹਿ ਕੇ ਚੱਲਾਂਗੇ, ਮੈਂ ਤਾਂ ਗੋਲਡੀ ਜੀ ਨੂੰ ਇਹ ਵੀ ਕਹਿ ਕੇ ਆਇਆ, ਕੋਈ ਸੈਂਟਰ ਸਰਕਾਰ ਨਾਲ ਸੰਬੰਧਿਤ ਕੋਈ ਕੰਮ ਹੋਵੇ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਹੋਵੇ, ਜਦੋਂ ਮਰਜ਼ੀ ਮੇਰੇ ਕੋਲ ਆ ਜਾਓ,
ਇਹ ਪਾਰਟੀਆਂ ਬਾਅਦ ਚ ਕਰ ਲਾਂਗੇ।
ਯੰਗ ਮੁੰਡਾ ਹੈ ਔਰ ਯੂਨੀਵਰਸਿਟੀਆਂ ਦੀ ਰਾਜਨੀਤੀ ਦੇ ਵਿੱਚੋਂ ਨਿਕਲ ਕੇ ਆਇਆ ਹੈ। ਸੋ ਮੈਨੂੰ ਉਮੀਦ ਹੈ ਕਿ ਆਪਾਂ ਸਾਰੇ ਇਕੱਠੇ ਰਲ ਕੇ ਲੋਕਾਂ ਦੀ ਭਲਾਈ ਵਾਸਤੇ ਰਾਜਨੀਤਿਕ ਬਦਲ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰਾਂਗੇ। ਮੈਂ ਵਿਰੋਧੀ ਪਾਰਟੀ ਦਾ ਪਾਰਲੀਮੈਂਟ ਦੇ ਵਿੱਚ, ਪਰ ਮੈਂ ਹਰ ਰੋਜ਼ ਨਿੰਦਿਆ ਨਹੀਂ ਕਰਦਾ। ਮੈਂ ਕੁਝ ਮੁੰਡੇ ਫਸ ਗਏ ਸੀਗੇ ਸਾਊਦੀ ਅਰਬ ਚ, 25-30 ਮੁੰਡੇ ਕੱਢ ਕੇ ਲਿਆਂਦੇ। ਸੁਸ਼ਮਾ ਸਵਰਾਜ ਨੂੰ ਮੈਂ, ਸਾਡੇ ਵਿਦੇਸ਼ ਮੰਤਰੀ ਨੇ ਉਹਨਾਂ ਨੂੰ ਕਿਹਾ ਕਿ 25-30 ਮੁੰਡੇ ਫਸ ਗਏ, ਤੁਸੀਂ ਉਹਨਾਂ ਨੂੰ ਕੱਢੋ। ਉਹਨਾਂ ਨੇ ਐਮਬੈਸੀ ਨੂੰ ਕਹਿ ਕੇ ਉਹ ਮੁੰਡੇ ਕੱਢ ਲਿਆਂਦੇ।
ਪਾਰਲੀਮੈਂਟ ਦੇ ਵਿੱਚ ਨਾ ਤਾਰੀਫ ਕੀਤੀ ਸੀ, ਮੈਂ ਕਿਹਾ ਧੰਨਵਾਦ ਜੀ, ਮੁੰਡੇ ਆ ਗਏ ਘਰੇ, ਉਹਨਾਂ ਦੇ ਘਰ ਦੇ ਜਿਹੜੇ ਨੇ ਖੁਸ਼ ਨੇ। ਸੋ ਇਹ ਜ਼ਰੂਰੀ ਨਹੀਂ ਹੁੰਦਾ ਕਿ ਵਿਰੋਧੀ ਪਾਰਟੀ ਦਾ ਕੰਮ
ਕੱਲਾ ਜਿਹੜਾ ਤਵੇ ਲਾਉਣੀ ਜਾਂ ਨਿੰਦਿਆ ਕਰਨਾ ਨਹੀਂ ਹੁੰਦਾ, ਜੇ ਕੋਈ
ਚੱਜ ਦਾ ਕੰਮ ਕਰਦਾ ਉਹਦੀ ਤਾਰੀਫ ਵੀ ਕਰਨੀ ਬਣਦੀ ਹੈ। ਸੋ ਇਸ ਕਿਸਮ ਦੀ ਰਾਜਨੀਤੀ ਜਿਹੜੀ ਆਪਾਂ ਲੈ ਕੇ ਆਏ ਹਾਂ ਔਰ ਆਉਣੀ ਵੀ ਚਾਹੀਦੀ ਹੈ। ਤੇ ਜਿਹੜੇ ਜਿਹੜੇ ਜਿੱਤੇ ਨੇ ਉਹਨਾਂ ਨੂੰ ਵਧਾਈਆਂ। ਫਿਰ ਕਹੂੰਗਾ,
ਜਿਹੜੇ ਹਾਰ ਵੀ ਗਏ, ਕੋਈ ਗੱਲ ਨਹੀਂ, ਲੜਾਈ ਲੜੀ ਹੈ, ਇਹ ਵਾਧੇ ਘਾਟੇ ਚੱਲਦੇ ਰਹਿੰਦੇ ਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਇਸ ਕਰਕੇ
ਉਮੀਦਾਂ ਕਈ ਵਾਰੀ ਹੁੰਦੀਆਂ ਨੇ, ਹਰੇਕ ਨੂੰ, ਹਰੇਕ ਪਾਰਟੀ ਨੂੰ ਉਮੀਦਾਂ ਨੇ ਕਿ ਸਾਡੀ ਸਰਕਾਰ ਨੂੰ, ਸਾਡੀ ਬਣੂ। ਸਾਨੂੰ ਵੀ ਉਮੀਦ ਸੀ, ਪਰ ਨਹੀਂ, ਲੋਕਾਂ ਨੇ ਫਤਵਾ ਜਿਹੜਾ ਦਿੱਤਾ ਖਿੜੇ ਮੱਥੇ ਪ੍ਰਵਾਨ ਹੈ। ਉਮੀਦ ਤਾਂ ਰੱਖਣੀ ਚਾਹੀਦੀ ਹੈ ਵੱਡੀ। ਹੁਣ ਜੇ ਤੋਪ ਦਾ ਲਾਇਸੈਂਸ ਮੰਗੋਗੇ ਤਾਂ ਪਿਸਤੌਲ ਦਾ ਮਿਲਦਾ, ਜੇ ਪਹਿਲੀ ਪਿਸਤੌਲ ਦਾ ਮੰਗ ਲਿਆ, ਗਲੇਲ ਦਾ ਵੀ ਨਹੀਂ ਦਿੰਦੇ। ਹਾਂ, ਸੋ ਇਸ ਕਰਕੇ ਤੁਹਾਡੇ ਨਾਲ ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਚੁਣਿਆ ਹੋਇਆ, ਮੇਰਾ ਫਰਜ਼ ਬਣਦਾ ਹੈ ਕਿ ਜਿੱਥੇ ਵੀ ਮੇਰੀ ਡਿਊਟੀ ਲੱਗਦੀ ਹੈ ਮੈਂ ਤੁਹਾਡੇ ਹੱਕ 'ਚ ਖੜਾ। ਤੁਸੀਂ ਬਹੁਤ ਸਾਰੇ ਪਿੰਡਾਂ ਤੋਂ ਵੋਟਾਂ ਮੰਗਣ ਜਾਇਆ ਵੀ ਨਹੀਂ ਗਿਆ, ਫਿਰ ਵੀ ਜਦੋਂ ਮਸ਼ੀਨਾਂ ਖੁੱਲੀਆਂ, ਖੁੱਲੇ ਦਿਲ ਨਾਲ ਤੁਸੀਂ ਵੋਟਾਂ ਪਾਇਆ। ਸੋ ਇਸ ਕਰਕੇ ਵੀਰੋ, ਤੁਹਾਡਾ ਮੈਂ ਮੈਂਬਰ ਪਾਰਲੀਮੈਂਟ ਹਾਂ। ਜਿੰਨੇ ਵੀ ਪੈਸੇ ਮਿਲਦੇ ਨੇ ਲੋਕਾਂ ਦੀ ਭਲਾਈ ਲਈ, ਮੈਂ ਇੱਕ ਇੱਕ ਰੁਪਏ ਦਾ ਹਿਸਾਬ ਵੀ ਦੇਣਾ ਤੇ ਸਭ ਤੋਂ ਪਹਿਲਾਂ ਖਰਚ ਵੀ ਕਰਨਾ। ਉਹ ਪਾਰਲੀਮੈਂਟ ਵਾਲਾ ਕਹਿੰਦਾ 2 ਮਹੀਨੇ 'ਚ ਖਰਚ ਦੇਣਾ। ਮੈਂ ਕਿਹਾ ਜੀ 2 ਮਹੀਨੇ ਵੀ ਆ ਨੇ, ਮੇਰਾ ਵਾਸਤੇ ਮੇਰਾ 5 ਦਿਨ ਬਣਦਾ, ਪੈਸੇ ਲੋਕਾਂ ਦੇ ਜੀ, ਲੋਕਾਂ ਦੇ ਪੈਸੇ ਇਹ ਤਾਂ ਮਰਿਆ ਮਰਿਆ ਥੋੜਾ ਟਾਈਮ ਲੱਗ ਜਾਂਦਾ ਨਹੀਂ, ਆਪਣੇ ਕੋਲ ਕੋਈ ਘਾਟ ਨਹੀਂ। ਇਸ ਕਰਕੇ ਜਿਉਂਦੇ ਵਸਦੇ ਰਹੋ, ਤੁਸੀਂ ਬਹੁਤ ਚੰਗੇ ਲੋਕ ਹੋ। ਲੋਕਾਂ ਦਾ ਫਤਵਾ ਸੱਚ ਸਿਰ ਮੱਥੇ। ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ, ਲੀਡਰ ਵੱਡੇ ਨਹੀਂ ਹੁੰਦੇ। ਸੋ ਇਸ ਕਰਕੇ ਜਿਵੇਂ ਤੁਸੀਂ ਸਾਨੂੰ ਕਿਹਾ, ਇੱਕ ਲਾਇਬ੍ਰੇਰੀ ਵਾਸਤੇ ਸਰਪੰਚ ਸਾਹਿਬ ਨੇ ਮੈਨੂੰ ਪਿੰਡ ਵਿੱਚ ਲਾਇਬ੍ਰੇਰੀ ਵਾਸਤੇ ਪੈਸੇ ਮੰਗੇ ਨੇ, ਇੱਕ ਪੰਚਾਇਤ ਘਰ ਦਾ ਜਿਹੜਾ ਇੰਟਰਲੌਕ ਫਰਸ਼ ਜਿਹੜਾ, ਇਹ ਸਾਰੀਆਂ ਜਿਹੜੀਆਂ ਤੁਹਾਡੀਆਂ ਮੰਗਾਂ ਮੇਰੇ ਅੰਡਰ ਆਉਂਦੀਆਂ ਨੇ। ਮੈਂ ਜਦੋਂ ਤੁਸੀਂ ਸਰਪੰਚ ਸਾਹਿਬ ਮਤਾ ਪਾ ਕੇ ਦੇ ਦਿਓ ਤੇ ਤੁਹਾਡੇ ਖਾਤੇ 'ਚੋਂ ਪੈਸੇ ਆ ਜਾਣਗੇ ਤੇ ਵਰਤ ਲਿਓ।
ਮੈਨੂੰ ਯਕੀਨ ਵੀ ਹੈ ਕਿ ਬਹੁਤ ਸਾਰੇ ਬੰਦਿਆਂ ਨੇ ਆਪ ਕੰਮ ਕਰਕੇ ਪੈਸੇ ਬਚਾ ਵੀ ਲਏ। ਦੇਖੋ, ਪੈਸੇ ਪਬਲਿਕ ਦੇ ਨੇ, ਉਹ ਲੱਗਣੇ ਚਾਹੀਦੇ। ਸੋ ਜੇ ਕੋਈ ਕਿਸੇ ਕਿਸਮ ਦੀ ਕੋਈ ਮੇਰੇ ਲਈ ਹੋਰ ਸੇਵਾ ਹੋਊਗੀ, ਮੈਂ ਇੱਥੇ ਹਾਜ਼ਰ ਰਹੂੰਗਾ। ਮੈਂ ਜ਼ਿਆਦਾ ਟਾਈਮ ਲੈ ਗਿਆ ਤੇ ਮੈਂ ਪਲੇਅਰਾਂ ਤੋਂ ਮਾਫੀ ਮੰਗਦਾ ਕਿਉਂਕਿ ਮੈਚ ਉਹਨਾਂ ਦੇ ਲਈ, ਉਹਨਾਂ ਕਰਕੇ ਘੱਟ ਹੋਇਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਜਿਉਂਦੇ ਵਸਦੇ ਰਹੋ। Love you all, ਸਤਿ ਸ਼੍ਰੀ ਅਕਾਲ।